Call for justice against India's transnational repression targeting Sikh Americans. Profound concern regarding the orchestrated plot to assassinate Sikh American activists advocating for sovereign state of Khalistan. One of the individuals targeted by this plot and at least two others who were also warned by F B I under their duty to warn obligations reside in New York. Key figures in this conspiracy include India's National Security Advisor Ajit Doval, former Research Analysis Wing head Samant Goel, senior R A W official Vikram Yadav, and operative Nikhil Gupta. We seek not only justice but also a firm commitment that such acts of violence and intimidation will not be tolerated.
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਈਸਟ ਕੋਸਟ ਦੀਆਂ ਸਿੱਖ ਜਥੇਬੰਦੀਆਂ ਨੇ ਨਿਊਯਾਰਕ ਦੇ ਅਟਰਨੀ ਡੈਮੀਅਨ ਵਿਲੀਅਮਜ਼ ਨੂੰ ਇੱਕ ਪੱਥਰ ਲਿਖ- ਪੱਤਰ ਲਿਖਿਆ ਹੈ, ਜਿਸ ਵਿੱਚ ਨਿਖਿਲ ਗੁਪਤਾ ਕੇਸ ਦਾ ਹਵਾਲਾ ਹੈ ਔਰ ਇਸ ਪੱਤਰ ਵਿੱਚ ਮੰਗ ਕੀਤੀ ਗਈ ਹੈ ਕਿ ਟ੍ਰਾਇਲ ਦੌਰਾਨ ਨਿਖਿਲ ਗੁਪਤਾ ਦੇ ਪਿੱਛੇ ਖੜੀ ਭਾਰਤੀ ਸਟੇਟ ਅਤੇ ਉਸ ਦੀਆਂ ਏਜੰਸੀਆਂ ਨੂੰ ਬੇਨਕਾਬ ਕੀਤਾ ਜਾਵੇ, ਤਾਂ ਕਿ ਕੋਈ ਵੀ ਮੁਲਕ ਅਮਰੀਕਾ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਹੌਸਲਾ ਨਾ ਕਰ ਸਕੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਸਾਡਾ ਅ, ਜਿਹੜਾ ਪਿਛਲੇ ਫਰਾਈਡੇ ਜਦੋਂ ਕਿ ਨਿਖਿਲ ਗੁਪਤਾ ਨੂੰ ਪੇਸ਼ ਕੀਤਾ ਗਿਆ ਫੈਡਰਲ ਕੋਰਟ ਕੋਰਟ ਦੇ ਵਿੱਚ ਔਰ ਅਗਲੀ ਤਰੀਕ ਤੇਰਾਂ ਸਤੰਬਰ ਦੀ ਪਈ ਹੈ, ਉਸ ਦੇ ਉੱਤੇ ਅਸੀਂ ਗੱਲ ਕੀਤੀ ਸੀ।
ਅੱਛਾ
ਪਰ ਇਨ ਦਾ ਮੀਨ ਟਾਈਮ ਇਸ ਗੱਲ ਦੇ ਮੱਦੇਨਜ਼ਰ ਕਿ ਜਿਹੜਾ ਨਿਊਯਾਰਕ ਦੇ ਵਿੱਚ ਮੇਨ ਟ੍ਰਾਇਲ ਹੈ, ਉਸ ਦੇ ਇੰਚਾਰਜ ਜਿਹੜੀ ਹੈ ਨਿਊਯਾਰਕ ਸਟੇਟ ਦਾ ਮੇਨ ਅਟਰਨੀ ਹੁੰਦਾ ਹੈ, ਜਿਹਨੂੰ ਕੁਝ ਥਾਵਾਂ ਤੇ ਅਟਰਨੀ ਜਨਰਲ ਵੀ ਕਹਿੰਦੇ ਨੇ, ਉਸ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ, ਕਿਉਂਕਿ ਲਾ ਐਨਫੋਰਸਮੈਂਟ ਦਾ ਦੀ ਸਭ ਤੋਂ ਇੰਪੋਰਟੈਂਟ ਹੱਬ ਹੁੰਦੀ ਹੈ ਜਿਹੜਾ ਅਟਰਨੀ ਜਨਰਲ ਜਾਂ ਉਹਦੇ ਲਈ ਲਫ਼ਜ਼ ਅਟਰਨੀ ਇਸਤੇਮਾਲ ਹੁੰਦਾ ਹੈ।
ਜੀ
ਔਰ ਜਿਵੇਂ ਮੈਂ ਅੱਗੇ ਵੀ ਰੈਫਰ ਕੀਤਾ ਸੀ ਕਿ ਜੇ ਉਹ ਬੰਦਾ ਸਖਤ ਹੈ, ਬੰਦਾ ਜਾਂ ਬੀਬੀ, ਔਰ ਕਾਨੂੰਨ ਦੇ ਮੁਤਾਬਕ ਹੈ, ਤਾਂ ਈਵਨ ਉਹਦੇ ਕੰਮ ਦੇ ਵਿੱਚ ਪ੍ਰੈਜ਼ੀਡੈਂਟ ਆਫ ਅਮਰੀਕਾ we interfere ਨਹੀਂ ਕਰ ਸਕਦਾ। ਜਿਵੇਂ ਪ੍ਰੀਤ ਭਰਾਰਾ ਸਿੱਖ origin ਦਾ ਜਿਹੜਾ ਅਟਰਨੀ ਜਨਰਲ ਸੀ ਔਰ ਉਸਨੇ ਇੱਕ ਇੰਡੀਅਨ ਡਿਪਲੋਮੈਟ ਜਿਹਨੇ ਆਪਣੀ ਨੌਕਰਾਣੀ ਦੇ ਨਾਲ ਬਹੁਤ ਬਦਸਲੂਕੀ ਔਰ ਉਸ ਨੂੰ ਐਕਸਪਲੋਇਟ ਕੀਤਾ ਸੀ, ਉਹਨੇ ਉਸ ਨੂੰ ਬਿਲਕੁਲ ਜਿਹੜਾ ਉਹ ਜਵਾਬਦੇਹ ਬਣਾਇਆ ਸੀ ਔਰ ਬਾਅਦ ਦੇ ਵਿੱਚ ਉਹਨੂੰ ਇੱਥੋਂ ਵਾਪਸ ਜਾਣਾ ਪਿਆ ਸੀ ਉਸ ਇੰਡੀਅਨ ਡਿਪਲੋਮੈਟ ਨੂੰ। ਹਾਲਾਂ ਉਸ ਦੇ ਉੱਤੇ ਬਹੁਤ ਸਾਰਾ ਦਬਾਅ ਔਰ ਕਈਆਂ ਨੇ ਉਹਦਾ ਪੰਜਾਬੀ ਜਾਂ ਸਿੱਖ origin ਪ੍ਰੀਤ ਭਰਾਰਾ ਦਾ ਲੱਭਣ ਦੀ ਕੋਸ਼ਿਸ਼ ਕੀਤੀ। ਹੁਣ ਡੈਮੀਅਨ ਵਿਲੀਅਮਜ਼ ਨਿਊਯਾਰਕ ਦੇ ਅਟਰਨੀ ਨੇ, ਜਿਨ੍ਹਾਂ ਦੀ ਕਮਾਂਡ ਥੱਲੇ ਇਹ ਸਾਰਾ ਨਿਖਿਲ ਗੁਪਤਾ ਕੇਸ, ਹਾਲਾਂ ਜਿਵੇਂ ਅਸੀਂ ਇੱਕ senior Department of Justice officer ਦੀ ਗੱਲ ਕੀਤੀ ਸੀ, ਜਿਹਨੇ ਕਿਹਾ ਵੀ ਸਾਲ ਤੋਂ ਡੇਢ ਸਾਲ ਲੱਗ ਸਕਦਾ ਅਜੇ ਤੱਕ ਕੇਸ ਜਦੋਂ ਤੱਕ ਟ੍ਰਾਇਲ 'ਚ ਜਾਣਾ ਹੈ, ਕਿਉਂਕਿ ਅਜੇ ਤਾਂ ਮੋਸ਼ਨ ਔਰ ਇਨਫੋਰਮੇਸ਼ਨ ਔਰ ਜਿਵੇਂ ਹੁਣ ਤੇਰਾਂ ਸਤੰਬਰ ਇਸ ਲਈ ਡੇਟ ਪਾਈ ਕਿਉਂਕਿ ਜਿਹੜੀ ਇੰਡਾਈਟਮੈਂਟ ਜਾਂ ਅਰੇਨਮੈਂਟ ਚਾਰਜੇਸ ਨੇ, ਉਸ ਦੀ detail audio video defence side ਨੂੰ ਦਿੱਤੀ ਜਾਣੀ ਹੈ।
ਹੂੰ
ਪਰ ਨਿਊਯਾਰਕ ਦੀਆਂ ਕੁਝ ਜਿਹੜੀਆਂ ਗੁਰਦੁਆਰਾ ਆਰਗੇਨਾਈਜੇਸ਼ਨਸ ਜਿਨ੍ਹਾਂ ਨੇ ਆਪਣੇ ਨਾਮ ਵਿਦਹੋਲਡ ਕੀਤੇ ਨੇ, ਕਿਉਂਕਿ ਇਹ ਵੀ ਤੁਸੀਂ ਕਰ ਸਕਦੇ ਹੋ, ਉਹਨਾਂ ਨੇ ਨਿਊਯਾਰਕ ਦੇ ਅਟਰਨੀ ਨੂੰ ਇੱਕ ਓਪਨ ਲੈਟਰ ਲਿਖਿਆ ਔਰ ਉਹਦੇ 'ਚ ਉਹਨਾਂ ਨੇ ਜੋ ਕਿਹਾ ਇੰਪੋਰਟੈਂਟ ਹੈ। ਇਹ ਇਹ ਵੀ ਸ਼ੋਅ ਕਰਦਾ ਹੈ ਕਿ ਭਾਈ ਅਸੀਂ ਐਪਰੀਸ਼ੀਏਟ ਕਰਦੇ ਹਾਂ ਜੋ ਤੁਸੀਂ ਕੀਤਾ, ਪਰ ਸਾਡੀਆਂ ਤਵੱਕਾਤ ਇਹ ਨੇ ਕਿ ਇਸ ਲਾਈਨ ਦੇ ਉੱਤੇ ਵੀ ਜਿਹੜਾ ਕੰਮ ਹੋਣਾ ਚਾਹੀਦਾ। ਔਰ ਇਸ ਡੈਮੀਅਨ ਵਿਲੀਅਮਸ ਨੂੰ ਐਡਰੈਸ ਕੀਤਾ ਲੈਟਰ ਹੈ ਔਰ ਉਹਦੇ ਚ ਹੈ ਕਿ "Call for justice against India's transnational repression targeting Sikh Americans", ਕਿ ਭਾਈ ਅਸੀਂ ਜਿਹੜਾ ਹੈ ਜਸਟਿਸ ਦੀ ਮੰਗ ਕਰਦੇ ਹਾਂ।
ਹੂੰ
ਫਿਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਨਿਊਯਾਰਕ ਸਿੱਖ ਏਰੀਆ ਦੀ ਸਿੱਖ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ। ਅਸੀਂ ਜਿਹੜਾ ਅਸੀਂ ਕੰਟਰੀਬਿਊਟਰ ਹੈ ਨਿਊਯਾਰਕ ਦੇ ਕਲਚਰਲ ਔਰ ਸੋਸ਼ਲ ਫੈਬਰਿਕ ਦੇ, ਔਰ ਅਸੀਂ ਇਸ ਦੇ ਉੱਤੇ ਜਿਹੜਾ ਆਪਣਾ ਬੜਾ ਜਿਹੜਾ ਫਿਕਰ ਦਾ ਇਜ਼ਹਾਰ ਕਰਦੇ ਹਾਂ, profound concern regarding the orchestrated plot to assassinate Sikh American activist advocating for sovereign state of Khalistan.
ਹੂੰ
ਅਸੀਂ ਤਸ਼ਵੀਸ਼ ਦਾ ਇਜ਼ਹਾਰ ਕਰਦੇ ਹਾਂ। ਔਰ one of the individuals targeted by this plot and at least two others who were also warned by F B I under their duty to warn obligations reside in New York, ਕਿ ਦੋ ਹੋਰ ਨਿਊਯਾਰਕ 'ਚ ਰਹਿੰਦੇ ਨੇ ਜਿਨ੍ਹਾਂ ਨੂੰ ਵਾਰਨ ਕੀਤਾ ਗਿਆ ਔਰ ਇੱਕ ਜਿਹੜਾ ਉਹ ਅਸੈਸੀਨੇਸ਼ਨ ਪਲਾਟ ਦਾ ਹਿੱਸਾ ਸੀ।
ਹੂੰ ਜੀ
ਫਿਰ ਉਹਦੇ 'ਚ ਉਹਨਾਂ ਨੇ, according to detailed reporting by Washington Post, key figures in this conspiracy include India's National Security Advisor Ajit Doval, former Research Analysis Wing head Samant Goel, senior R A official Vikram Yadav and operative Nikhil Gupta.
ਹੂੰ
ਹੁਣ ਸਾਡਾ ਵੀ ਇਹ ਕੰਸਰਨ ਹੈ ਕਿ ਵੀ ਇਹ ਨਿਖਿਲ ਗੁਪਤਾ ਤਾਂ ਛੋਟਾ ਡਰਟੀ ਕੰਟਰੈਕਟਰ ਹੈ, ਅਸਲੀ ਤਾਕਤ ਅਜੀਤ ਡੋਵਲ ਔਰ ਇਹ ਜਿਹੜਾ ਰਾ ਦਾ ਚੀਫ ਸੀ ਉਸ ਵੇਲੇ ਸੁਮੰਤ ਗੋਇਲ, ਉਹਨਾਂ ਦੇ ਆਰਡਰਸ ਥੱਲੇ ਹੋਈ।
ਜੀ
ਉਹਨਾਂ ਨੇ ਇਹ ਪੁਆਇੰਟ ਆਊਟ ਕੀਤਾ ਹੈ, The superseding indictment in U S A versus Nikhil Gupta reveals that Gupta, along with three other individuals, was captured on a video call directing an undercover agent to carry out assassinations of Sikh Americans, ਕਿ ਇਹ ਹਾਇਰ ਆਫੀਸ਼ੀਅਲ ਨੇ।
ਹੂੰ
This conspiracy not only targets Sikh Americans but also strikes at the very heart of our core values and national security. ਕਿ ਜਿਹੜਾ ਅਮਰੀਕਾ ਦੀਆਂ ਕੋਰ ਵੈਲਿਊਜ਼ ਨੇ ਔਰ ਸਾਡੀ ਸੁਰੱਖਿਆ ਹੈ, ਉਸ ਦੇ ਉੱਤੇ ਅਟੈਕ ਹੈ।
ਅੱਛਾ।
The actions outlined in the indictment represent a direct assault on the multicultural fabric and civil liberties that define the United States. ਕਿ ਬਈ ਇਹ ਸਾਰਾ ਸਾਡੀਆਂ ਕੋਰ ਵੈਲਿਊਜ਼ ਨੇ। Some Sikh Americans fear that they could be targeted by attending a protest, participating in a referendum, or visiting a house of worship, activities that are all protected under the First Amendment.
ਹੂੰ
ਕਿਉਂਕਿ ਇਹ ਤਾਂ ਸਾਡੇ ਮੁੱਢਲੇ ਹੱਕ ਨੇ ਐਕਸਪ੍ਰੈਸ ਕਰਨਾ, ਗੁਰਦੁਆਰੇ ਜਾਣਾ। ਹੁਣ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰੇ ਦੇ ਵਿੱਚ ਮਾਰਿਆ ਗਿਆ ਔਰ ਇਸੇ ਤਰ੍ਹਾਂ ਕਿਸੇ ਹੋਰ ਐਕਟੀਵਿਟੀ 'ਚ participation.
ਹੂੰ
Furthermore, the involvement of foreign state actors in murder for hire, hire plot on American soil is not merely a threat to individuals directly targeted, but is an affront to our sovereignty and sets a dangerous precedent in international relations. ਕਿ ਗੱਲ ਕੱਲੀ ਸਿੱਖਾਂ ਦੀ ਨਹੀਂ ਹੈ ਜਿਨ੍ਹਾਂ ਨੂੰ ਟਾਰਗੇਟ ਕੀਤਾ ਹੈ ਜਾਂ ਡਿਊਟੀ ਟੂ ਵਾਰਨ ਦੇ ਥੱਲੇ ਨੋਟਿਸ ਦਿੱਤੇ, ਪਰ ਇਹ ਅਮਰੀਕਾ ਦੀਆਂ ਵੈਲਿਊ ਸਿਸਟਮ ਦੇ ਉੱਤੇ ਹਮਲਾ ਹੈ ਔਰ ਇੰਟਰਨੈਸ਼ਨਲ ਰਿਲੇਸ਼ਨਸ ਨੂੰ ਵੀ ਇਹ ਜਿਹੜਾ ਇਹ ਖਰਾਬ ਕਰਦਾ ਹੈ। ਔਰ ਫਿਰ ਉਹਨਾਂ ਨੇ ਜਿਹੜੀ ਉਹਨਾਂ ਦੀ ਮੰਗ ਹੈ ਇਸ, at the appropriate time and in line with the requirements of due process and investigative integrity, we respectfully urge your office to publicly disclose the names, videos, and photos of these conspirators, including C C one, identified as an Indian government employee and senior field officer.
ਹੂੰ
ਉਹਨਾਂ ਨੇ ਕਿਹਾ ਵੀ ਅਸੀਂ ਕੋਈ ਜ਼ੋਰ ਨਹੀਂ ਪਾ ਰਹੇ, ਪਰ ਜਦੋਂ ਠੀਕ ਟਾਈਮ ਆਏ, ਜਦੋਂ ਟ੍ਰਾਇਲ 'ਚ ਜਾਏਗਾ, ਅਸੀਂ ਚਾਹਾਂਗੇ ਕਿ ਇਹ ਡਿਸਕਲੋਜ਼ਰ ਹੋਏ ਕਿ ਸਾਰਿਆਂ ਦਾ ਕਿ ਕੌਣ-ਕੌਣ ਇਹਦੇ 'ਚ ਇਨਵੋਲਵ ਨੇ, ਖਾਸ ਤੌਰ ਤੇ ਸੀ ਸੀ ਵਨ ਜਿਹਨੂੰ ਪੁਆਇੰਟ ਆਊਟ ਕੀਤਾ ਗਿਆ, ਜਿਹਨੂੰ ਸੀਨੀਅਰ ਫੀਲਡ ਆਫੀਸਰ ਉਹਨਾਂ ਨੇ ਇੰਡਾਈਟਮੈਂਟ 'ਚ ਕਿਹਾ।
ਹੂੰ
We also ask you to prosecute all those responsible for this plot, no matter how senior their affiliations or position. This transparency is essential for reassuring the Sikh community and maintaining public trust in our judicial process.
ਹੂੰ
ਕਿ ਨਿਖਿਲ ਗੁਪਤਾ ਤਾਂ ਹੈ ਕਾਬੂ, ਉਹ ਤਾਂ ਜਾਏਗਾ ਟ੍ਰਾਇਲ, ਪਰ ਇਹ ਜਿਹੜੇ ਬਿਹਾਈਂਡ ਨੇ ਇਹਨਾਂ ਨੂੰ ਵੀ ਜਵਾਬਦੇਹ ਬਣਾਇਆ ਜਾਏ ਤਾਂ ਕਿ ਸਿੱਖ ਕਮਿਊਨਿਟੀ ਜਿਹੜੀ ਅਮਰੀਕਨ ਫੈਬਰਿਕ ਦਾ, ਐਜ਼ ਏ ਅਮਰੀਕਨ ਸਿਟੀਜ਼ਨਸ ਅਸੀਂ ਸੁਸਾਇਟੀ ਦਾ ਇੱਕ ਇੰਪੋਰਟੈਂਟ ਹਿੱਸਾ ਹੈ, ਉਹਨਾਂ ਨੂੰ ਇਹ ਹੋਏ ਕਿ justice has been done.
ਜੀ।
It is critical that these individuals face prosecution within United States. ਮੈਂ ਇਹਨਾਂ ਨੂੰ ਉੱਥੋਂ ਧਰੂ ਕੇ ਲਿਆਂਦਾ ਜਾਏ, ਅਜੀਤ ਡੋਵਲ ਨੂੰ ਵੀ, ਸਮੰਤ ਗੋਇਲ ਨੂੰ ਵੀ, ਉਹ ਵਿਕਰਮ ਯਾਦਵ ਨੂੰ ਵੀ, ਜੋ ਜੋ ਨੇ, ਤਾਂ ਕਿ ਅਮਰੀਕਨ ਜਸਟਿਸ ਸਿਸਟਮ ਨੂੰ ਇਹ ਫੇਸ ਕਰਨ। It is critical that these individuals face prosecution within the United States, as relying on foreign states for justice could set a perilous precedent, potentially encouraging other nations to engage in similar acts of transnational repression without accountability under U S law. ਕਿ ਬਾਕੀਆਂ ਨੂੰ ਉਤਸ਼ਾਹ ਹੁੰਦਾ ਹੈ ਕਿ ਜੀ ਇਹ ਤਾਂ ਤੁਸੀਂ ਕਹੋ ਜੀ ਠੀਕ ਹੈ, ਅਸੀਂ ਮੁਕੱਦਮਾ ਚਲਾ ਰਹੇ ਹਾਂ ਜੀ। ਜਿਵੇਂ ਉਹ ਇੰਡੀਆ ਨੇ ਨਵੰਬਰ ਦਾ ਕਿਹਾ ਹੋਇਆ ਜੀ ਅਸੀਂ ਕਮੇਟੀ ਬਣਾਈ ਹੈ, ਵੀ ਆਰ ਇਨਵੈਸਟੀਗੇਟਿੰਗ, ਉਹ ਅੱਠ ਮਹੀਨੇ ਹੋ ਗਏ, ਉਹਦੀ ਰਿਪੋਰਟ ਨਹੀਂ। ਕਮੇਟੀ ਕਿਹਨੇ ਬਣਾਉਣੀ ਹੈ? ਤੁਸੀਂ ਖੁਦ ਕਰਨ ਵਾਲੇ ਹੋ।
ਹੂੰ
ਅਖੀਰ ਚ ਉਹਨਾਂ ਨੇ ਕਿਹਾ, "We trust in your leadership and the integrity of the U S judicial system to uphold the rule, rule of law and protect the fundamental freedoms we hold dear." ਕਿ ਅਸੀਂ ਤੁਹਾਡੇ ਸਿਸਟਮ ਤੇ, ਤੁਹਾਡੀ ਲੀਡਰਸ਼ਿਪ ਤੇ, ਅਮਰੀਕਨ ਜੁਡੀਸ਼ੀਅਲ ਸਿਸਟਮ ਤੇ ਪੂਰਾ ਟਰਸਟ ਕਰਦੇ ਹਾਂ।
ਹੂੰ
We seek not only justice but also a firm commitment that such acts of violence and intimidation will not be tolerated. ਅਸੀਂ ਸਿਰਫ ਜਸਟਿਸ ਦੇ ਇੰਤਜ਼ਾਰ ਨਹੀਂ ਕਰ ਰਹੇ ਜਾਂ ਉਸ ਦੀ ਤਵੱਕੋ ਨਹੀਂ ਕਰਦੇ, ਪਰ ਅਸੀਂ ਸਮਝਦੇ ਹਾਂ ਕਿ ਵੀ ਇਸ ਕਿਸਮ ਦੇ ਜਿਹੜੇ ਹਿੰਸਾ ਔਰ ਇਹ ਡਰਾਉਣ ਧਮਕਾਉਣ ਵਾਲੇ ਪਾਰਟ ਨੇ, ਇਹਨਾਂ ਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਏਗਾ ਜਾਏਗਾ As the community most directly affected by this conspiracy, we appreciate your attention to this critical issue and your efforts to ensure justice is served.
ਹੂੰ ਹੂੰ
We stand ready to assist in any way to support your office pursuit of justice. Thank you for your unwavering commitment to protecting all citizens residing in the United States. So ਬੜਾ ਖੂਬਸੂਰਤ ਅੰਦਾਜ਼ ਦੇ ਵਿੱਚ ਐਪਰੀਸ਼ੀਏਟ ਵੀ ਕੀਤਾ ਹੈ, ਪਰ ਇਹ ਮੈਸੇਜ ਵੀ ਦਿੱਤਾ ਹੈ ਕਿ ਵੀ ਅਸੀਂ ਕਲੋਜ਼ਲੀ ਆਬਜ਼ਰਵ ਕਰ ਰਹੇ ਹਾਂ।
ਹੂੰ ਬਿਲਕੁਲ, ਨਾਈਸ। ਹੂੰ
ਔਰ ਇਹਦਾ ਮੈਸੇਜ ਇਹ ਹੈ ਕਿ ਇਹ ਜਿਹੜੇ ਅ, ਉੱਥੋਂ ਵਾਲੇ ਨੇ, ਅਜੀਤ ਡੋਵਲ ਤੋਂ ਲੈ ਕੇ ਤੇ ਵਿਕਰਮ ਯਾਦਵ ਤੱਕ ਔਰ ਰਾ ਚੀਫ ਤੱਕ, ਉਹਨਾਂ ਸਾਰਿਆਂ ਨੂੰ ਵੀ ਅਮਰੀਕਾ ਲਿਆਂਦਾ ਜਾਏ ਔਰ ਜਿਹੜਾ ਹੈ ਉਹਨਾਂ ਨੂੰ ਅਮਰੀਕਨ ਜਸਟਿਸ ਦਿੱਤਾ ਜਾਏ।
ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਠੀਕ ਕਿਹਾ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.